ਸਰਕਾਰੀ ਪ੍ਰੈਮਰੀ ਸਕੂਲ ਲल्हेੜੀ ਵਿਖੇ ਕਰਵਾਈ ਸੀ ਜਿੱਥੇ ਅੰਜੂ ਸੂਦ ਮੈਡਮ ਹੈਡ ਟੀਚਰ ਨੇ ਜੀ ਉਹਨਾਂ ਦੇ ਅਧੀਨ ਅਸੀਂ ਆਉਨੇ ਆ ਤੇ ਉਸ ਸਮੇਂ ਸਰ ਅੰਜੂ ਸੂਦ ਨੇ ਮੇਰੀ ਮੈਂ ਸਿੰਗਲ ਪੇਰੈਂਟਸ ਆ ਸਰ ਤੇ ਉਸ ਸਮੇਂ ਅੰਜੂ ਸੂਦ ਨੇ ਮੇਰੀ ਇਕਲਤਾ ਦਾ ਫਾਇਦਾ ਉਠਾਉਂਦੇ ਹੋਏ ਮੇਰੀਆਂ ਦੋ ਬੇਟੀਆਂ ਨੇ ਉਹ ਸਰ ਮੈਨੂੰ ਗਲਤ ਕੰਮ ਲਈ ਉਕਸਾਉਂਦੇ ਸੀ ਜਿਨ੍ਹਾਂ ਦਾ ਮੈਂ ਵਿਰੋਧ ਕੀਤਾ ਪਰੰਤੂ ਉਹਨਾਂ ਨੇ ਮੇਰੇ ਨਾਲ ਇੱਕ ਦੋਸਤਾਨਾ ਵਰਤਾਰਾ ਰੱਖ ਕੇ WhatsApp ਚੈਟ ਵੀ ਕਰਦੇ ਸੀ ਜਿੱਥੇ ਉਹਨਾਂ ਨੇ ਮੈਨੂੰ ਤੇ ਨਵੰਬਰ ਨੂੰ ਸਰ ਇੱਕ ਵਟਸਐਪ ਦੇ ਉੱਤੇ ਲਿੰਕ ਭੇਜਿਆ ਜਿਹੜਾ ਕਿ ਸਾਫ਼-ਸਾਫ਼ ਇਸ ਗੱਲ ਨੂੰ ਜ਼ਾਹਰ ਕਰਦਾ ਸੀ ਕਿ ਜੇਕਰ ਔਰਤ ਕਿਸੇ ਦੇ ਨਾਲ ਇਸ ਤਰ੍ਹਾਂ ਗਲਤ ਰਿਲੇਸ਼ਨ 'ਚ ਆ ਜਾਂਦੀ ਆ ਤਾਂ ਉਹ ਚਰਿੱਤਰਹੀਣ ਨਹੀਂ ਕਹਾਉਂਦੀ ਮੈਂ ਸਾਰੀ ਕਾ ਅਧਿਆਪਕਾਂ ਆ ਜੇ ਇੱਕ ਔਰਤ ਹੀ ਇਸ ਤਰ੍ਹਾਂ ਦਾ ਕੰਮ ਕਰੂਗੀ ਸਰ ਉਹ ਬੱਚਿਆਂ ਨੂੰ ਅੱਗੇ ਕੀ ਸਿੱਖਿਆ ਦੇ ਸਕਦੀ ਆ ਜਦੋਂ ਮੈਂ ਸਰ ਇਸ ਚੀਜ਼ ਦਾ ਵਿਰੋਧ ਕੀਤਾ ਕਿ ਮੈਡਮ ਤੁਸੀਂ ਮੈਨੂੰ ਗਲਤ ਕੰਮ ਲਈ ਉਕਸਾਉਂਦੇ ਹੋ ਸਰ ਉਸ ਦੀ ਅਗਲੀ ਚੈਟ ਹੁੰਦੀ ਸੀ ਜਿੱਥੇ ਉਹਨੇ ਮੈਨੂੰ ਧੀ ਪੁੱਤ ਕਹਿਣਾ ਸੀ ਉੱਥੇ ਸਰ ਉਹਨਾਂ ਦੀ ਆਈ ਲਵ ਯੂ ਤੋਂ ਥੱਲੇ ਕੋਈ ਗੱਲ ਨਹੀਂ ਸੀ ਹੁੰਦੀ ਤੇ ਉਹਨਾਂ ਨੇ ਸਰ ਮੈਨੂੰ ਇਸ ਤ ਟਾਈਮ 'ਚ ਸਾਰੇ 10:30 10:10 ਵਜੇ ਵੀ ਵਟਸਐਪ ਕਾਲਾਂ ਕਰਨੀਆਂ ਮੈਂ ਸਿਰਫ ਉਹਦਾ ਵਿਰੋਧ ਕੀਤਾ ਉਲਦੇ ਵਿਰੋਧ ਦੇ ਵਿੱਚ ਸਰ ਮੈਂ ਸਾਡੇ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਸਰਦਾਰ ਅਵਤਾਰ ਸਿੰਘ ਨੂੰ ਸ਼ਿਕਾਇਤ ਕੀਤੀ ਜਿਨ੍ਹਾਂ ਨੇ ਸਾਨੂੰ ਦੋਵਾਂ ਨੂੰ ਲੇਡੀਜ਼ ਹੋਣ ਨਾਤੇ ਬਿਠਾ ਕੇ ਸਮਝਾਇਆ ਉਹਨਾਂ ਨੂੰ ਕਿਹਾ ਕਿ ਮੈਡਮ ਜੇਕਰ ਤੁਸੀਂ ਹੈੱਡ ਟੀਚਰ ਹੋ ਤਾਂ ਤੁਸੀਂ ਇੱਕ ਐਸੋਸੀਏਟ ਅਧਿਆਪਕਾ ਜਿਹਦਾ ਕਿ ਮੇਨ ਤਨ ਆਮ ਅਧਿਆਪਕਾ ਨਾਲੋਂ ਬਹੁਤ ਘੱਟ ਹੈ ਤੁਸੀਂ ਉਹਨਾਂ ਨੂੰ ਇਸ ਤਰ੍ਹਾਂ ਦੇ ਗਲਤ ਕੰਮ ਕਰਨ ਲਈ ਨਹੀਂ ਉਕਸਾ ਸਕਦੇ ਜਿਦਾ ਪ੍ਰਭਾਵ ਸਿੱਧਾ-ਸਿੱਧਾ ਸਾਡੇ ਮਤਲਬ ਕਿ ਛੋਟੇ ਬੱਚਿਆਂ ਦੇ ਉੱਤੇ ਪੈਂਦਾ ਹੈ ਤੇ ਉਸ ਸਮੇਂ ਸਰ ਅੰਜੂ ਸੁਧ ਨੇ ਇਹ ਗੱਲ ਕਹੀ ਕਿ ਸਰ ਮੈਂ ਮਾਫੀ ਮੰਗਦੀ ਹਾਂ ਤੁਸੀਂ ਮੇਰੇ ਵੱਡੇ ਭਰਾਓ ਅੱਗੇ ਤੋਂ ਮੈਂ ਅਜਿਹਾ ਕੰਮ ਨਹੀਂ ਕਰਾਂਗੀ ਔਰ ਅੱਗੇ-ਅੱਗੇ ਸਰ ਉਹ ਮੈਨੂੰ ਫੇਰ ਵੀ ਮੇਰੇ ਨਾਲ ਦੋਸਤਾਨਾ ਹੀ ਵਰਤਾਓ ਰੱਖਦੇ ਰਹੇ ਅੱਗੇ ਜਾ ਕੇ ਸਰ ਦਸੰਬਰ ਮਹੀਨੇ ਦੇ ਵਿੱਚ ਉਹਨਾਂ ਨੇ ਸਕੂਲ ਦੇ ਵਿੱਚ ਡੈਕਸ ਲਹਾਏ ਛੋਟੇ ਬੱਚਿਆਂ ਤੋਂ ਉਤਰਵਾਏ ਜੀ ਦੀ ਸਰ ਅਖਬਾਰ ਦੇ ਵਿੱਚ ਖਬਰ ਜਿਹੜੀ ਸੀ ਉਹ ਨਸਰ ਹੋਈ ਉਸ ਤੋਂ ਬਾਅਦ ਸਰ ਸਾਡੇ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਜੀ ਨੇ ਉਹ ਸਕੂਲ ਨੂੰ ਚੈੱਕ ਕੀਤਾ ਉਹ ਸਕੂਲ ਦੇ ਵਿੱਚ ਸਰ ਬਹੁਤ ਉਲਟਾਈਆਂ ਪਾਈਆਂ ਗਈਆਂ ਉੱਥੇ ਸਰ ਅੰਜੂ ਸੋਧ ਜੀ ਉਸ ਦਿਨ ਛੁੱਟੀ ਤੇ ਸਨ ਪਰੰਤੂ ਅੰਜੂ ਸੋਧ ਨੂੰ ਇਸ ਚੀਜ਼ ਦੇ ਉੱਤੇ ਇੰਨਾ ਜ਼ਿਆਦਾ ਗੁੱਸਾ ਆਇਆ ਸਰ ਉਹਨੇ ਆਪਣੇ ਮਨ ਦੇ ਵਿੱਚ ਇੰਨੀ ਜ਼ਿਆਦਾ ਰੰਜਿਸ਼ ਭਰ ਲਈ ਸਾਡੇ ਦੋਵਾਂ ਦੇ ਖਿਲਾਫ ਸਰ ਫਿਰ ਉਹਨੇ ਮਤਲਬ اپنی پلاننگ ਦੇ ਤਹਿਤ ਸਰ 1 ਜਨਵਰੀ 2024 ਨੂੰ ਮੇਰਾ ਜਨਮ ਦਿਨ ਸੀ ਉਸ ਦਿਨ ਸਰ ਉਹਨੇ ਆਪਣੇ ਖਰਚੇ ਦੇ ਉੱਤੇ ਸਕੂਲ ਦੇ ਵਿੱਚ ਮੇਰਾ ਜਨਮ ਦਿਨ ਸੈਲੀਬ੍ਰੇਟ ਕੀਤਾ ਜਦਕਿ ਮੈਂ ਉਹਨਾਂ ਨੂੰ ਮਨਾਂ ਕੀਤਾ ਸੀ ਕਿ मैम ਮੇਰੇ ਮਦਰ ਐਕਸਪਾਇਰ ਹੋ ਚੁੱਕੇ ਨੇ ਉਹਨਾਂ ਦੀ ਵਰਸੀ ਆ ਮੈਂ ਜਨਮ ਦਿਨ ਮਨਾਉਂਦੀ ਬਿਲਕੁਲ ਮੈਨੂੰ ਕੋਈ ਖੁਸ਼ੀ ਨਹੀਂ ਇਹਨਾਂ ਚੀਜ਼ਾਂ ਦੀ ਪਰੰਤੂ ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ ਮੈਂ ਤੇਰੀ ਵੱਡੀ ਭੈਣ ਆ ਸਰ ਮੇਰੇ ਮਾਤਾ ਪਿਤਾ ਨਹੀਂ ਹੈਗੇ ਉਹਨਾਂ ਨੇ ਇਸ ਚੀਜ਼ ਦਾ ਵੀ ਝਾਂਸਾ ਦਿੱਤਾ ਕਿ ਮੈਂ ਤੁਹਾਡੀ ਵੱਡੀ ਭੈਣ ਆ ਉਸ ਤੋਂ ਬਾਅਦ ਸਰ ਉਹ ਕਹਿੰਦੇ ਮੈਂ ਸ਼ਾਮ ਨੂੰ ਤੇਰੇ ਘਰ ਆਉਣਾ ਚਾਹੁੰਨੀ ਆ ਮੈਂ ਉਹਨਾਂ ਨੂੰ ਕਿਹਾ ਕਿ ਨਹੀਂ मैम ਇਹ ਤੁਸੀਂ ਮੈਨੂੰ ਲੈ ਕੇ ਆਏ ਸਰ ਉਸ ਚੀਜ਼ ਦਾ ਵੀ ਮੇਰੇ ਕੋਲ ਮੌਜੂਦਾ ਪ੍ਰੂਫ ਹੈ ਸਾਡੇ ਨਾਲ ਹੀ ਇੰਨਾ ਮਤਲਬ ਕਿਉਂ ਇਹ ਚੀਜ਼ ਕਿਉਂਕਿ ਸਰ ਮੈਂ ਇੱਕ ਮਤਲਬ ਕਿ ਸਿੰਗਲ ਪੇਰੈਂਟਸ ਆ ਕੱਲੀ ਰਹਿੰਦੀ ਆ ਦੋਨਾਂ ਬੇਟੀਆਂ ਦੇ ਨਾਲ ਉਹਨੂੰ ਪਤਾ ਸੀ ਕਿ ਮੈਨੂੰ ਚਾਂਸੇ ਚ ਲੈਣਾ ਬਹੁਤ ਸੌਖਾ ਆਏ ਜੀ ਨਹੀਂ ਜੀ ਉਹ ਬਾਹਰ ਰਹਿੰਦੇ ਨੇ ਆਪਣੇ ਕੰਮ ਕਰਦੇ ਉਹਦੇ ਵਿੱਚ ਤੇ ਸਰ ਉਸ ਤੋਂ ਬਾਅਦ ਸਰ ਜਦੋਂ ਦੋ ਰਜਾਈਆਂ ਲੈ ਕੇ ਆਈ ਮੈਨੂੰ ਕਹਿੰਦੇ ਮੈਮ ਇੱਕ ਤੁਹਾਡੀ ਐ ਤੇ ਇੱਕ ਬੀਪੀਓ ਸਾਹਿਬ ਦੀ ਮੈਂ ਕਿਹਾ ਮੈਮ ਮੇਰੇ ਘਰ ਦੇ ਵਿੱਚ ਬੀਪੀਓ ਸਾਹਿਬ ਦਾ ਕੀ ਕੰਮ ਹੈ ਉਹ ਕਹਿੰਦੇ ਨਹੀਂ ਉਹ ਮੇਰੇ ਬ੍ਰਦਰ ਨੇ ਮੈਂ ਉਹਨਾਂ ਨੂੰ ਕਾਲ ਕੀਤੀ ਆ ਉਹ ਵੀ ਆਣਗੇ ਚਲੋ ਸਰ ਉਸ ਤੋਂ ਬਾਅਦ ਬੀਪੀਓ ਸਾਹਿਬ ਆਪਣੀ ਡਿਊਟੀ ਤੋਂ ਦਫ਼ਤਰ ਟਾਈਮ ਤੋਂ ਬਾਅਦ ਆਏ ਤਾਂ ਆ ਕੇ ਸਰ ਇੱਕ ਮੇਰਾ ਬੱਚਾ ਛੋਟਾ 6 ਸਾਲ ਦਾ ਹੈ ਜੀ ਉਹ ਛੋਟੇ ਬੱਚੇ ਨੇ ਸਰ ਬੀਪੀਓ ਸਾਹਿਬ ਦਾ ਫੋਨ ਲੈ ਲਿਆ ਉਹਦੇ ਉੱਤੇ ਗੇਮ ਖੇਡਣ ਲੱਗ ਗਿਆ ਸਰ ਉੱਠ ਕੇ 2 ਮਿੰਟ ਲਈ ਬਾਹਰ ਗਏ ਇਹ ਤਾਂ ਅੰਜੂ ਸੂਜ ਨੇ ਸਰ ਬੀਪੀਓ ਸਾਹਿਬ ਦਾ ਫੋਨ ਫੜ ਕੇ ਆਪਣੇ ਫੋਨ ਦੇ ਉੱਤੇ ਇੱਕ ਸਰ ਉਸ ਲਿੰਕ ਨੂੰ ਉਹਨਾਂ ਨੇ ਮਤਲਬ ਕਿ ਇੱਕ ਪਰੂਫ ਬਣਾ ਕੇ ਸਰ ਉਹਨਾਂ ਨੇ ਮੇਰੀ ਤੇ ਅਵਤਾਰ ਸਰ ਦੀ ਸ਼ਿਕਾਇਤ ਕਰ ਦਿੱਤੀ ਜਿਦੇ ਵਿੱਚ ਉਹਨਾਂ ਨੇ ਚਰਿੱਤਰਹੀਣ ਸ਼ਬਦਾਂ ਦੀ ਵਰਤੋਂ ਕੀਤੀ ਨਜਾਇਜ਼ ਰਿਸ਼ਤਿਆਂ ਦੀ ਵਰਤੋਂ ਕੀਤੀ ਸਰ ਉਸ ਦੀ ਮਤਲਬ ਕਿ 5 ਤਰੀਕ ਨੂੰ ਸ਼ਿਕਾਇਤ ਕਰਦੇ ਨੇ 10 ਤਰੀਕ ਤੱਕ WhatsApp ਦੀ ਚੈਟ ਰਹੀ ਮੇਰੇ ਨਾਲ ਬਾਤਾਲਾਬ ਵੀ ਕਰਦੇ ਨੇ ਮੈਨੂੰ ਸਾਰੀ ਸ਼ਿਕਾਇਤ ਬਾਰੇ ਬਿਲਕੁਲ ਵੀ ਨਹੀਂ ਸੀ ਪਤਾ ਉਸ ਤੋਂ ਬਾਅਦ ਸਰ ਉੱਚ ਅਧਿਕਾਰੀਆਂ ਨੇ 10 ਤਰੀਕ ਨੂੰ ਇਹਦੀ ਇਨਕੁਆਇਰੀ ਕੀਤੀ ਜੀ ਇਨਕੁਆਇਰੀ ਦੇ ਵਿੱਚ ਸਰਦਾਰ ਅਵਤਾਰ ਸਿੰਘ ਜੀ ਔਰ ਮੇਰੀ ਸਰ ਉਹਦੇ ਵਿੱਚ ਬੇਗੁਨਾਹੀ ਪਾਈ ਗਈ ਅਸੀਂ નિર્ਦੋਸ਼ ਸਾਬਿਤ ਹੋ ਗਏ ਤਾਂ ਹੁਣ ਮੈਂ ਸ਼ਿਕਾਇਤ ਦੇਣ ਆਇਆ ਹਾਂ ਕਿ ਹੁਣ ਸਰ ਮੈਂ ਤੁਹਾਨੂੰ ਦੱਸਦੀ ਆਂ ਜੀ ਅੱਗੇ ਸਰ ਉਹਨਾਂ ਨੇ ਉਹ ਮਤਲਬ ਕਿ ਇਨਕੁਆਇਰੀ ਤੋਂ ਬਾਅਦ ਸਰ ਮੈਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ ਮੈਂ ਚੌਥੀ ਕਲਾਸ ਨੂੰ ਪੜਾਉਂਦੀ ਸੀ ਸਰ ਚੌਥੀ ਕਲਾਸ ਦੇ ਬੱਚੇ ਨੂੰ ਉਹਨਾਂ ਨੇ ਕਿਹਾ ਕਿ ਮੈਂ ਗਿਫਟ ਲਿਆ ਕੇ ਰੱਖਿਓ ਇਹਨੇ ਤੁਹਾਡੇ ਲਈ ਜੇ ਇਹ ਮੈਡਮ ਕਿਸੇ ਦੇ ਨਾਲ ਵੀ ਫੋਨ ਤੇ ਜਾਂ ਕਿਸੇ ਅਧਿਆਪਕ ਨਾਲ ਗੱਲ ਕਰਦੇ ਨੇ ਤੁਸੀਂ ਮੈਨੂੰ ਦੱਸਣਾ ਸਰ ਮੈਨੂੰ ਇਹ ਚੀਜ਼ ਬਿਲਕੁਲ ਠੀਕ ਨਹੀਂ ਲੱਗੀ ਇਹਦੇ ਨਾਲ ਬੱਚਿਆਂ ਦੇ ਉੱਤੇ ਬਹੁਤ ਮਾੜਾ ਪ੍ਰਭਾਵ ਪੈਂਦਾ ਏ ਤੇ ਮੈਂ ਸਰ ਉੱਥੋਂ ਆਪਣੇ ਮੌਜੂਦਾ ਉੱਥੇ ਜਿਹੜੇ ਬੀਪੀਓ ਸਾਹਿਬ ਸਨ ਉਹਨਾਂ ਨੂੰ ਸਰ ਮੈਂ ਆਪਣੀ ਬਿਲਿੰਗ ਦਿੱਤੀ ਕਿ ਮੇਰੀ ਇੱਥੋਂ ਆਰ ਉਹਨਾਂ ਨੇ ਮੇਰੀ ਸਮੱਸਿਆ ਨੂੰ ਮੱਦੇਨਜ਼ਰ ਰੱਖਦੇ ਅਗਲੇ ਦਿਨ ਹੀ ਮੇਰੀ ਡਿਪੋਟੇਸ਼ਨ ਟੀਚਰ ਲੈਸ ਸਕੂਲ ਸਰਕਾਰੀ ਪ੍ਰਾਇਮਰੀ ਸਕੂਲ ਗੋਵਿੰਦਪੁਰਾ ਵਿਖੇ ਕਰ ਦਿੱਤੀ ਉਸ ਤੋਂ ਬਾਅਦ ਸਾਰੇ ਨਹੀਂ ਹਟੀਆਂ ਸਰ ਇਹਨਾਂ ਦੀਆਂ ਮਤਲਬ ਕਿ ਇਹਨਾਂ ਦੇ ਇੱਕ ਗੈਂਗ ਆ ਸਰ ਇਹਦੇ ਵਿੱਚ ਐਕਟਿਵ ਮੈਂਬਰਾਂ ਨੇ ਦੀਪਮਾਲਾ ਸ਼ਰਮਾ ਜਸਵਿੰਦਰ ਕੌਰ ਹੋਰ ਵੀ ਬਹੁਤ ਸਾਰੇ ਟੀਚਰ ਨੇ ਜੀ ਤੇ ਇਹਨਾਂ ਇਹਨਾਂ ਤਿੰਨਾਂ ਨੇ ਸ਼ਿਕਾਇਤ ਕੀਤੀ ਸੀ ਸਰ ਉਸ ਤੋਂ ਬਾਅਦ ਸਾਰੇ ਸਿੱਖਿਆ ਮੰਤਰੀ ਸਾਹਿਬ ਕੋਲ ਜਾ ਕੇ ਪੇਸ਼ ਹੋਈਆਂ ਜਿਹੜੀ ਸ਼ਿਕਾਇਤ ਦੇ ਉੱਤੇ ਪਹਿਲਾਂ ਸਰ ਇਨਕੁਆਇਰੀ ਹੋਈ ਸੀ ਉਹੀ ਸ਼ਿਕਾਇਤ ਦੀ ਸਰ ਦੁਆਰਾ ਇਨਕੁਆਇਰੀ ਆ ਗਈ ਉਹ ਵੱਡੇ ਤੁਸੀਂ ਹੁਣ ਸਿੱਖਿਆ ਮੰਤਰੀ ਜੀ ਨੂੰ ਮ ਨਹੀਂ ਸਰ ਮੈਂ ਉਹਨਾਂ ਨੂੰ ਨਹੀਂ ਮਿਲੀ ਮੈਂ ਚੰਡੀਗੜ੍ਹ ਉੱਚ ਅਧਿਕਾਰੀਆਂ ਨੂੰ ਮਿਲੀ ਸੀ ਜੀ ਤੇ ਉਹ ਸਰ ਜਦੋਂ ਇਨਕੁਆਰੀ ਦੁਆਰਾ ਹੋਈ ਜੀ ਉਹਦੇ ਵਿੱਚ ਮੈਂ ਫਿਰ નિર્ਦੋਸ਼ ਪਾਈ ਗਈ ਸਰਦਾਰ ਅਵਤਾਰ ਸਿੰਘ ਬਲਕ ਪ੍ਰਾਇਮਰੀ ਸਿੱਖਿਆ ਅਫਸਰ ਦੋ ਫਿਰ નિર્ਦੋਸ਼ ਪਾਏ ਗਏ ਉਸ ਤੋਂ ਬਾਅਦ ਸਰ ਜਦੋਂ ਇਹਨਾਂ ਨੇ ਦੇਖਿਆ ਕਿ ਇਹਨਾਂ ਦਾ ਪੱਖ ਬਿਲਕੁਲ ਹੀ ਡਾਊਨ ਚਲਾ ਗਿਆ ਤਾਂ ਇਹਨਾਂ ਨੇ ਸਾਰੀ ਇੱਕ ਸ਼ਿਕਾਇਤ ਦੇਤੀ ਆਪਣੇ ਡੀਓ ਸਾਹਿਬ ਨੂੰ ਉਹਦੇ ਵਿੱਚ ਲਿਖਿਆ ਕਿ ਚਰਨਜੀਤ ਕੌਰ ਸਾਡੇ ਉੱਤੇ ਗਲਤ ਟਿੱਪਣੀਆਂ ਕਰਦੀ ਹੈ ਜਦੋਂ ਸਰ ਇਹਦੀ ਮਤਲਬ ਕਿ ਇਨਕੁਆਰੀ ਹੋਣੀ ਸੀ ਇਹਨਾਂ ਇਹਦੀ ਇਨਕੁਆਰੀ ਮਾਰਕ ਹੋਈ இந்து ਸੂਦ ਮੈਡਮ ਬਲਕ ਪ੍ਰਾਇਮਰੀ ਸਿੱਖਿਆ ਅਫਸਰ ਮੰਗੜ ਟੂਨੋ ਜੀ ਜੋ ਕਿ ਅੰਜੂ ਸੂਦ ਦੇ ਰਿਲੇਟਿਵ ਨੇ ਜੀ ਜਿਵੇਂ ਜਿਵੇਂ ਅੰਜੂ ਸੂਦ ਨੇ ਕਿਹਾ ਜੀ ਓਵੇਂ ਹੀ இந்து ਸੂਦ ਮੈਡਮ ਨੇ ਇਹਦੀ ਰਿਪੋਰਟ ਬਣਾਤੀ ਮੈਂ இந்து ਸੂਦ ਮੈਡਮ ਨੂੰ ਇਹ ਗੱਲ ਕਹੀ ਸੀ ਕਿ ਮੈਮ ਜਿਹੜੀਆਂ ਟਿੱਪਣੀਆਂ ਤੁਸੀਂ મતਲਬ ਕਿ ਕਹਿੰਦੇ ਹੋ ਉਹ ਮੈਨੂੰ ਦਿਖਾਓ ਹਾਂਜੀ ਉਹਦੇ ਉੱਤੇ ਮੇਰਾ ਨੰਬਰ ਦਿਖਾਓ ਕਿ ਉਹ ਮੇਰੇ ਨੰਬਰ ਤੋਂ ਟਿੱਪਣੀਆਂ ਗਈਆਂ ਹੋਈਆਂ ਨੇ ਪਰੰਤੂ ਸਰ ਉਹਨਾਂ ਨੇ ਮੇਰਾ ਕੋਈ ਪੱਖ ਨਹੀਂ ਵਾਚਿਆ ਉਸ ਤੋਂ ਬਾਅਦ ਸਾਰੇ ਸਿੱਧੀ મતਲਬ ਕਿ ਜਿਵੇਂ ਅੰਜੂ ਸੂਦ ਨੇ ਕਿਹਾ ਓਵੇਂ ਹੀ ਰਿਪੋਰਟ ਬਣਾ ਕੇ ਸਾਰੇ ਡੀਓ ਸਾਹਿਬ ਨੂੰ ਪੇਸ਼ ਕਰਤੀ ਤੇ ਮੇਰੀ ੱੱਕੇ ਨਾਲ ਸਰ ਬਦਲੀ ਸਰਕਾਰੀ ਪ੍ਰਾਇਮਰੀ ਸਕੂਲ ਗੋਵਿੰਦਪੁਰਾ ਤੋਂ ਲਲਹੇੜੀ ਲਲਹੇੜੀ ਤੋਂ ਬਾਅਦ ਸਰ ਹੁਣ ਮੇਰੀ ਦਰਾਹਾ ਬਲਾਕ ਦੇ ਵਿੱਚ ਜਟਾਣਾ ਵਿਖੇ ਕਰਤੀ ਜੋ ਕਿ ਸਰ ਸਰਾਸਰ ਗਲਤ ਆ ਸਾਰੇ ਅਧਿਆਪਕਾਂ ਆ ਮਤਲਬ ਕਿ ਵਿਭਾਗ ਦਾ ਅਕਸ ਖਰਾਬ ਕਰਦੀਆਂ ਨੇ ਸਮਾਂ ਖਰਾਬ ਕਰਦੀਆਂ ਨੇ ਬਾਰ ਬਾਰ ਹਾਂਜੀ ਇਹ ਵੀ ਸ਼ਿਕਾਇਤ ਤੁਸੀਂ ਸੰਬੰਧਤ ਮਹਿਕਮੇ ਨੂੰ ਦਿੱਤੀ ਹੈ ਹਾਂਜੀ ਸਰ ਪਹਿਲਾਂ ਮੈਂ ਬੀਪੀਓ ਸਾਹਿਬ ਨੂੰ ਦਿੱਤੀ ਸੀ ਉਹ ਮੈਡਮ ਨੇ ਜੋ ਕੁਛ ਉਹ ਸਾਡੇ ਨਾਲ ਕਰਦੀ ਸੀ ਉਹੀ ਸ਼ਿਕਾਇਤ ਆਪ ਬਣਾ ਕੇ ਉਹਦਾ ਆਧਾਰ ਬਣਾ ਕੇ ਸਰ ਉਸੇ ਅਧਿਕਾਰੀ ਦੇ ਨਾਲ ਮੇਰੇ ਰਿਲੇਸ਼ਨ ਬਣਾ ਕੇ ਗਾਂ ਪੇਸ਼ ਕਰਤੇ ਜੀ ਹੁਣ ਤੁਸੀਂ ਮੰਗ ਕੀ ਕਰਦੀ ਸਰ ਮੈਂ ਮੰਗ ਕਰਦੀ ਆ ਕਿ ਇਹਨਾਂ ਅਧਿਆਪਕਾਂ ਨੂੰ ਇਹਨਾਂ ਦੇ ਸਕੂਲਾਂ ਤੋਂ ਸਰ ਪਰੇ ਕਰਕੇ ਸਹੀ ਤੇ ਮਤਲਬ ਕਿ ਪੜਤਾਲ ਕੀਤੀ ਜਾਵੇ ਤਾਂ ਕਿ ਸੱਚ ਸਾਹਮਣੇ ਆ ਸਕੇ ਸਰ ਮੇਰੀ ਇਸ ਬਦਲੀ ਨੂੰ ਇਮੀਡੀਏਟਲੀ ਰੋਕ ਕੇ ਪੜਤਾਲ ਕੀਤੀ ਜਾਵੇ ਮੇਰੇ ਨਾਲ ਸਰ ਸਰਾਸਰ ੱੱਕਾਏ ਜੀ ਬੇਇਨਸਾਫੀ ਆ ਇਹ ਜਦੋਂ ਸਰ ਅਸੀਂ ਅਧਿਆਪਕ ਹੀ ਆਪਣੇ ਹੈਡ ਟੀਚਰਾਂ ਕੋਲ ਸੇਫ ਨਹੀਂ ਆ ਤਾਂ ਉਹ ਬੱਚੇ ਕਿਵੇਂ ਸੇਫ ਹੋਣਗੇ ਸਰ ਉਹ ਮੈਡਮ ਆਪ ਵੀ ਨਹੀਂ ਪੜਾਉਂਦੇ ਮੇਰੇ ਕੋਲ ਉਹਦੇ ਸਾਰੇ ਸਬੂਤ ਨੇ ਜੀ ਹਾਂਜੀ ਇਹ ਸਰ ਆਪਣੇ ਕੋਲ 9 ਜਨਵਰੀ ਨੂੰ ਇੱਕ ਦੀਪਮਾਲਾ ਮੈਡਮ ਹੈਗੇ ਆ ਹੈਡ ਟੀਚਰ ਹੈਗੇ ਐ ਐਲੀਮੈਂਟਰੀ ਸਕੂਲ ਨੰਬਰ 9 ਖੰਨਾ 2 ਬਲੌਕ ਦੇ ਇਹ ਸਾਡੇ ਕੋਲ ਇਹਨਾਂ ਦੀ ਕੰਪਲੇਂਟ ਆਈ ਸੀ ਕਿ ਚਰਨਜੀਤ ਮੈਡਮ ਜਿਹੜੇ ਹੈਗੇ ਆ ਉਹ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਦੇ ਖਿਲਾਫ ਰੋਜ਼ ਪੱਦੀਆਂ ਤੇ ਤਰਾਜੋਗ ਟਿੱਪਣੀਆਂ ਪਾਉਂਦੇ ਐ ਤੇ ਜਿਦੇ ਕਰਕੇ ਸਕੂਲ ਦਾ ਮਾਹੌਲ ਖਰਾਬ ਹੋਇਆ ਹੋਇਆ ਤੇ ਅਸੀਂ ਫਿਰ ਬੀਪੀਓ ਮੰਗੜ ਤੋਂ இந்து ਸੂਦ ਮੈਡਮ ਦੀ ਇਨਕੁਆਰੀ ਆਫੀਸਰ ਦੇ ਤੌਰ ਤੇ ਡਿਊਟੀ ਲਈ ਸੀ ਉਹਨਾਂ ਨੇ ਆਪਣੇ ਇਨਕੁਆਰੀ ਵਿੱਚ ਇਹ ਸਪਸ਼ਟ ਕੀਤਾ ਕਿ ਚਰਨਜੀਤ ਮੈਡਮ ਦੇ ਉੱਤੇ ਜਿਹੜੇ ਲਾਏ ਆ ਉਹ ਦੋਸ਼ ਸਹੀ ਆ ਤੇ ਅਸੀਂ ਫਿਰ ਸਕੂਲ ਦਾ ਤੇ ਬਲਾਕ ਦਾ ਮਾਹੌਲ ਸੁਖਾਵਾਂ ਬਣਾਉਣ ਲਈ ਇਹ ਮੈਡਮ ਦੀ ਬਦਲੀ ਜਿਹੜੀ ਹੈਗੀ ਆ ਕਰ ਦਿੱਤੀ ਤੇ ਇਹ ਸਾਰਾ ਕੁਝ ਅਸੀਂ ਸਰ ਉੱਥੇ ਦਾ ਮਾਹੌਲ ਕੰਟਰੋਲ ਚ ਰੱਖਣ ਲਈ ਸੁਖਾਵਾਂ ਬਣਾਉਣ ਲਈ ਕੀਤਾ ਹੈ। ਇਹਨਾਂ ਵਿੱਚ ਕੁਝ ਜਿਹੜੇ ਸਿਖਿਆਰਥੀਆਂ ਉੱਪਰ ਇਗਜ਼ਾਮ ਲੱਗਦੇ ਨੇ ਉਹਨਾਂ ਨੂੰ ਸਪੈਸ਼ਲ ਕਨਫਰਮੈਂਟ ਦੇ ਜਾਂ ਉਹਨਾਂ ਦੇ ਨਾਲ ਰਿਲੇਸ਼ਨ ਦੇ ਕੁਝ ਅਸਮਾਨਾ ਕਈ ਗੱਲਬਾਤ ਸਾਹਮਣੇ ਆਈ। ਇਹ ਸਰ ਪਹਿਲਾ ਸੀਗੇ ਬੀਪੀਓ ਅਵਤਾਰ ਸਿੰਘ ਖੰਨੇ ਦੇ ਤੇ ਉਹਨਾਂ ਉੱਤੇ ਕੋਈ ਇਲਜ਼ਾਮ ਲੱਗੇ ਸੀ ਤੇ ਉਹਨਾਂ ਉਹਦੀ ਪੜਤਾਲ ਤੋਂ ਬਾਅਦ ਫਿਰ ਉਹਨਾਂ ਦੀ ਪ੍ਰਬੰਧਕੀ ਅਧਾਰ ਤੇ ਪਹਿਲਾਂ ਇਹ ਸਸਪੈਂਡ ਵੀ ਰਹੇ ਆ ਪ੍ਰਬੰਧਕੀ ਅਧਾਰ ਤੇ ਹੁਣ ਇਸ ਟਾਈਮ ਇਹ ਨਵਾਂ ਸ਼ਹਿਰ ਉਹਦੇ ਵਿੱਚ ਬਤੌਰ ਬੀਪੀਓ ਇਹਨਾਂ ਦੀ ਬਦਲੀ ਹੋਈ ਹੋਈ ਹੈ ਜੀ ਨਵਾਂ ਸ਼ਹਿਰ 'ਚ ਇਹ ਡਿਊਟੀ ਕਰ ਰਹੇ ਆ ਆਪਣੀ ਹੁਣ ਮਤਲਬ ਕਿਸ ਤਰ੍ਹਾਂ ਦੀ ਕਾਰਵਾਈ ਜਾਂ ਕਿਸ ਤਰੀਕੇ ਦਾ ਹੁਣ ਸਾਡੇ ਵੱਲੋਂ ਐਕਸ਼ਨ ਸਾਡੇ ਵੱਲੋਂ ਸਰ ਬਦਲੀ ਕਰ ਦਿੱਤੀ ਗਈ ਹੈ ਇਹਨਾਂ ਦੀ ਦੇ ਡੀਪੀਆਈ ਮੈਡਮ ਦੇ ਧਿਆਨ ਚ ਲਿਆ ਦਿੱਤਾ ਗਿਆ ਵਾ ਪਰ ਅਜੇ ਤੱਕ ਜੋ ਮੈਂ ਬੀਪੀਓ ਦਫਤਰ ਤੋਂ ਰਿਪੋਰਟ ਲਈ ਹੈ ਇਹ ਮੈਡਮ ਅਜੇ ਤੱਕ ਰਿਲੀਵ ਨਹੀਂ ਹੋਏ ਤੇ ਅਸੀਂ ਉਹਨਾਂ ਨੂੰ ਕਹਿਤਾ ਇਹਨਾਂ ਨੂੰ ਰਿਲੀਵ ਕਰਕੇ ਜਲਦੀ ਤੋਂ ਜਲਦੀ ਇਹਨਾਂ ਦੇ ਬਦਲੀ ਉਪਰੰਤ ਸਟੇਸ਼ਨ ਤੇ ਭੇਜਿਆ ਜਾਵੇ ਤਾਂ ਜੋ ਸਕੂਲ ਦਾ ਤੇ ਬਲੌਕ ਦਾ ਮਾਹੌਲ ਠੀਕ ਰਹੇ ਉੱਥੇ ਟੀਚਰਸ ਦੇ ਵਿੱਚ ਜਿਹੜੀ ਇਹ ਕੰਪਲੀਟ ਹੈਗੀ ਉਹ ਦੂਰ ਹੋ